ਧੱਕੇ ਨਾਲ ਉਹਨੂੰ ਚਿੱਟਾ ਦਵਾ ਖਿਲਾਇਆ ਗਿਆ ਜੀ। ਉਸ ਤੋਂ ਬਾਅਦ ਉਹਦੀ ਡੈੱਡ ਬੋਡੀ ਸਾਡੇ ਦਰਾਂ ਮੂਹਰੇ ਸਿੱਟੀ ਗਈ।
ਕੀ ਆਪ ਤਾਂ ਮੁੰਡਾ ਆਦੀ ਹੈ ਨਹੀਂ ਸੀ ਨਸ਼ੇ ਦਾ ਕਿਸੇ ਦਾ?
ਬਿਲਕੁਲ ਨਹੀਂ ਜੀ, ਬਿਲਕੁਲ ਟੱਚ ਨਹੀਂ ਕਰਦਾ ਜੀ ਸਾਡਾ ਬੱਚਾ।
ਅੱਛਾ, ਅੱਜ ਪਹਿਲੀ ਵਾਰੀ ਉਹਦਾ ਲਵਾਇਆ ਗਿਆ ਸੀ ਉਹਨੂੰ ਨਸ਼ਾ।
ਹਾਂਜੀ, ਉਹਨੂੰ ਧੱਕੇ ਨਾਲ ਨਸ਼ਾ ਲਵਾਇਆ ਗਿਆ ਜੀ। ਇਹ ਤਾਂ ਸਾਰਾ ਬੱਚਾ ਹਜੇ ਸਾਡਾ 18 ਸਾਲ ਦਾ ਵੀ ਨਹੀਂ ਹੋਇਆ ਸੀਗਾ ਜੀ।
ਕੀ ਕਾਰਨ ਮੰਨਦੇ ਹੋ ਵੀ ਕਿਉਂ ਉਹਨਾਂ ਵੱਲੋਂ ਲਵਾਇਆ ਗਿਆ ਚਿੱਟਾ ਇਹਨੂੰ? ਨਸ਼ੇ ਦਾ ਆਦੀ ਕਰਨ ਵਾਸਤੇ ਲਵਾਇਆ ਗਿਆ, ਕਿਸੇ ਬਦਲੇ ਦੀ ਭਾਵਨਾ ਨਾਲ ਲਵਾਇਆ ਗਿਆ? ਸੁਣਨ ਦੇ ਵਿੱਚ ਇਹ ਵੀ ਆਇਆ ਕਿ ਪ੍ਰਸ਼ਾਸਨ ਵੱਲੋਂ ਵੀ ਬਹੁਤ ਹਰਾਸਮੈਂਟ ਕੀਤੀ ਗਈ ਹੈ ਇਸ ਬੱਚੇ ਦੀ ਡੈੱਡ ਬੋਡੀ ਲਈ।
ਬਹੁਤ ਮੁਸ਼ਕਿਲ ਹੈ, ਕੋਈ ਸੁਣਵਾਈ ਨਹੀਂ ਸੀ ਜੀ। 2 ਦਿਨ ਹੋ ਗਏ ਧਰਨੇ ਲਾਉਂਦੇ ਨੂੰ, ਤਾਂ ਕਿਤੇ ਜਾ ਕੇ ਕੁਛ ਮਾੜਾ ਜਿਹਾ।
ਜਿਹੜੇ ਦੋਸ਼ੀ ਨੇ ਉਹ ਵੇਚ ਰਹੇ ਨੇ ਜੀ, ਚਿੱਟਾ ਵਿਕ ਰਿਹਾ। ਸਾਡੇ ਨਾਲ ਦਾ ਇਲਾਕਾ ਹੈ, ਥਾਣਾ ਮਲੌਦ ਦੀ ਏਰੀਏ 'ਚ ਪੈਂਦਾ ਹੈ ਰਾਮਗੜ੍ਹ ਸਰਦਾਰਾਂ, ਅਤੇ ਇੱਥੇ ਸ਼ਰੇਆਮ ਵਿਕ ਰਿਹਾ ਜੀ, ਮਲੌਦ ਵਿਕ ਰਿਹਾ ਜੀ। ਜਦੋਂ ਬਾਡੀ ਜਮ੍ਹਾਂ ਕਰਾਉਣੀ ਸੀ ਉਹਦੇ ਬਾਰੇ ਵੀ ਕਹਿ ਦਿੱਤਾ ਗਿਆ ਵੀ ਤੁਸੀਂ ਖੁਦ ਜਾ ਕੇ ਜਮ੍ਹਾਂ ਕਰਾਓ ਜੀ, ਅਤੇ ਮਤਲਬ ਅਸੀਂ ਆਪਦੀ ਜ਼ਿੰਮੇਵਾਰੀ 'ਤੇ ਉੱਥੇ ਬਾਡੀ ਜਮ੍ਹਾਂ ਕਰਾਈ ਹੈ ਜੀ। ਕੱਲ੍ਹ ਪੋਸਟਮਾਰਟਮ ਸੀਗਾ, ਸਾਰੀ ਸਵੇਰ ਤੋਂ 9 ਵਜੇ ਤੋਂ ਅਸੀਂ ਥਾਣੇ ਬੈਠੇ ਜੀ, 6 ਵਜੇ ਤੱਕ ਇਹਨਾਂ ਤੋਂ ਪੋਸਟਮਾਰਟਮ ਦੀ ਜੋ ਰਿਪੋਰਟ ਆ ਉਹ ਤਿਆਰ ਨਹੀਂ ਹੋਈ ਸੀਗੀ ਜੀ।
ਸਤਿ ਸ੍ਰੀ ਅਕਾਲ ਜੀ, On Air ਦੇਖ ਰਹੇ ਦਰਸ਼ਕਾਂ ਨੂੰ ਸਵਾਗਤ ਹੈ ਜੀ। ਮੈਂ ਸਰਬਜੀਤ ਸਿੰਘ ਰਟੋਲਾ। ਅਸੀਂ ਪਹੁੰਚੇ ਹਾਂ ਨੱਥੂ ਮਾਜਰਾ ਜੱਗੂ ਕੁੱਪ ਕਲਾਂ ਦੇ ਮਹਿਜ਼ 3 ਕਿਲੋਮੀਟਰ 4 ਕਿਲੋਮੀਟਰ ਦੂਰ ਤੇ ਹੈ, ਜਿੱਥੇ ਕਿ ਨਾਮਰਾਦ ਚਿੱਟੇ ਦੀ ਬਿਮਾਰੀ ਵੱਲੋਂ ਇੱਕ ਨੌਜਵਾਨ 17 ਸਾਲ ਦਾ ਨੌਜਵਾਨ ਜਿਸ ਦੀ ਕਿ ਮੌਤ ਹੋ ਗਈ ਆ। ਜਿੱਥੇ ਕਿ ਸਾਡੀਆਂ ਸਰਕਾਰਾਂ ਵੱਲੋਂ ਦਾਅਵੇ ਕੀਤੇ ਜਾ ਰਹੇ ਹਨ ਯੁੱਧ ਨਸ਼ਿਆਂ ਵਿਰੁੱਧ ਤਹਿਤ ਲੋਕਾਂ ਦੇ ਘਰ ਢਾਹੇ ਜਾ ਰਹੇ ਹਨ। ਉਹਨਾਂ ਦਾ ਕਹਿਣਾ ਵੀ 70% ਨਸ਼ਾ ਖਤਮ ਕਰਤਾ, ਪਰ ਜਿਹੜੀ ਅੱਜ ਵਾਲੀ ਇਸ ਨੌਜਵਾਨ ਦੀ ਮੌਤ ਨੂੰ ਦੇਖ ਕੇ ਜਿਨ੍ਹਾਂ ਦੇ ਘਰ ਦੇ ਵਿੱਚ ਹਨੇਰ ਪੈ ਗਿਆ, ਉਹ ਕਦ ਕਹਿਣਗੇ ਵੀ ਸਾਡੇ Punjab 'ਚ ਚਿੱਟਾ ਖਤਮ ਹੋ ਗਿਆ। ਗੱਲ ਕਰਾਵਾਂਗੇ ਪਰਿਵਾਰਕ ਮੈਂਬਰਾਂ ਦੇ ਨਾਲ, ਉਹਨਾਂ ਦਾ ਇਸ ਸੰਬੰਧ ਵਿੱਚ ਕੀ ਕਹਿਣਾ। ਭਰਾ ਜੀ, ਕੀ ਨਾਮ ਆਪਣਾ?
ਰਕਿੰਦਰ ਸਿੰਘ ਜੀ।
ਕੀ ਗੱਲ ਹੋਈ ਆ ਆਪਣੇ ਜਿਹੜਾ ਬੇਟਾ ਹੈਗਾ ਸੀ 17 ਸਾਲ ਦੀ ਉਮਰ ਦਾ, ਕੀ ਨਾਂ ਸੀ ਉਹਦਾ?
ਦਿਲਪ੍ਰੀਤ ਸਿੰਘ।
ਦਿਲਪ੍ਰੀਤ ਨੂੰ ਕੀ ਹੋਇਆ ਸੀਗਾ ਜਿਹਦੀ ਅੱਜ ਮੌਤ ਹੋਈ ਅੱਜ?
ਧੱਕੇ ਨਾਲ ਉਹਨੂੰ ਚਿੱਟਾ ਦਵਾ ਖਿਲਾਇਆ ਗਿਆ ਜੀ। ਉਸ ਤੋਂ ਬਾਅਦ ਉਹਦੀ ਡੈੱਡ ਬੋਡੀ ਸਾਡੇ ਦਰਾਂ ਮੂਹਰੇ ਸਿੱਟੀ ਗਈ।
ਕਿੰਨਾਂ ਵੱਲੋਂ ਚਿੱਟਾ ਜਿਹੜਾ ਉਹਨੂੰ ਖਵਾਇਆ ਗਿਆ ਧੱਕੇ ਨਾਲ?
ਆਪ ਨੱਥੂ ਮਾਜਰੇ ਦੇ ਪਿੰਡ ਦੇ ਮੁੰਡਿਆਂ ਕੰਨੀ ਹੈ ਜੀ।
ਕੀ ਆਪ ਤਾਂ ਮੁੰਡਾ ਆਦੀ ਹੈ ਨਹੀਂ ਸੀ ਨਸ਼ੇ ਦਾ ਕਿਸੇ ਦਾ?
ਬਿਲਕੁਲ ਨਹੀਂ ਜੀ, ਬਿਲਕੁਲ ਟੱਚ ਨਹੀਂ ਕਰਦਾ ਜੀ ਸਾਡਾ ਬੱਚਾ।
ਅੱਛਾ, ਅੱਜ ਪਹਿਲੀ ਵਾਰੀ ਉਹਦਾ ਲਵਾਇਆ ਗਿਆ ਸੀ ਉਹਨੂੰ ਨਸ਼ਾ।
ਹਾਂਜੀ, ਉਹਨੂੰ ਧੱਕੇ ਨਾਲ ਨਸ਼ਾ ਲਵਾਇਆ ਗਿਆ ਜੀ।
ਉਹ ਜਿਹੜੇ ਮੁੰਡੇ ਹੈਗੇ ਨੇ ਉਹ ਵੀ ਇਹਦੇ ਹਮ ਜਮਾਤੀ ਹੋਣਗੇ, ਇਹਦੀ ਉਮਰ ਦੇ ਹੋਣਗੇ, ਕੋਈ ਤੋਂ ਵੱਡੇ ਨੇ ਉਹ?
ਨਹੀਂ, ਇਹ ਤੋਂ ਵੱਡੇ, ਜਦ ਵੱਡੇ ਨੇ ਉਮਰ 'ਚ ਜੀ।
ਅੱਛਾ,
ਇਹ ਤਾਂ ਸਾਰਾ ਬੱਚਾ ਹਜੇ ਸਾਡਾ 18 ਸਾਲ ਦਾ ਵੀ ਨਹੀਂ ਹੋਇਆ ਸੀਗਾ ਜੀ।
ਕੀ ਕਾਰਨ ਮੰਨਦੇ ਹੋ ਵੀ ਕਿਉਂ ਉਹਨਾਂ ਵੱਲੋਂ ਲਵਾਇਆ ਗਿਆ ਚਿੱਟਾ ਇਹਨੂੰ? ਨਸ਼ੇ ਦਾ ਆਦੀ ਕਰਨ ਵਾਸਤੇ ਲਵਾਇਆ ਗਿਆ, ਕਿਸੇ ਬਦਲੇ ਦੀ ਭਾਵਨਾ ਨਾਲ ਲਵਾਇਆ ਗਿਆ?
ਬਸ ਜੀ ਆਹੀ ਜੀ, ਉਹਨਾਂ ਦੀ ਚਿੱਟੇ ਦਾ ਆਦੀ ਕਰਨ ਵਾਸਤੇ ਹੀ ਲਵਾਇਆ ਗਿਆ। ਇਹ ਤੋਂ ਬੱਚੇ ਤੋਂ ਨਹੀਂ ਚੱਲ ਹੋਇਆ, ਛੋਟੀ ਉਮਰ ਸੀਗੀ ਅਤੇ ਇਹਦੇ ਨਾਲ ਤੁਹਾਡੇ ਅੱਗੇ ਆ ਸਾਰਾ ਕੁਛ।
ਕਿੰਨਾ ਪੜ੍ਹਿਆ ਸੀ ਬੱਚਾ ਆਪਣਾ ਜਿਹੜਾ ਹੈਗਾ, ਕੀ ਜਾਂ ਕੋਈ ਕੰਮ ਕਰਦਾ ਸੀ?
BA ਕਰਦਾ ਪਿਆ ਸੀ।
BA ਕਰਦਾ ਪਿਆ ਸੀ।
ਹਾਂਜੀ,
ਸੁਣਨ ਦੇ ਵਿੱਚ ਇਹ ਵੀ ਹੈ ਕਿ ਪ੍ਰਸ਼ਾਸਨ ਵੱਲੋਂ ਵੀ ਬਹੁਤ ਹਰਾਸਮੈਂਟ ਕੀਤੀ ਗਈ ਹੈ ਇਸ ਬੱਚੇ ਦੀ ਡੈੱਡ ਬੋਡੀ ਨੂੰ ਲੈ ਕੇ।
ਬਹੁਤ ਮੁਸ਼ਕਿਲ ਹੈ, ਕੋਈ ਸੁਣਵਾਈ ਨਹੀਂ ਸੀ ਜੀ। 2 ਦਿਨ ਹੋ ਗਏ ਧਰਨੇ ਲਾਉਂਦੇ ਨੂੰ, ਤਾਂ ਕਿਤੇ ਜਾ ਕੇ ਕੁਛ ਮਾੜਾ ਜਿਹਾ ਕੰਮ ਸੈੱਟ ਹੋਇਆ, ਨਹੀਂ ਤਾਂ ਬਸ ਬੁਰਾ ਹਾਲ ਸੀਗਾ ਜੀ।
ਕੀ ਮੰਗ ਕਰੋਗੇ ਹੁਣ ਸਰਕਾਰ ਕੋਲੋਂ, ਕੀ ਮੰਗ ਕਰੋਗੇ ਇਸ ਨੂੰ ਲੈ ਕੇ ਤੁਸੀਂ?
ਬਸ ਸਾਡੀ ਤਾਂ ਇੱਕੋ ਹੀ ਬੇਨਤੀ ਆ ਸਰਕਾਰ ਅੱਗੇ ਵੀ ਜਿੰਨੇ ਵੀ ਇਹਦੇ ਦੋਸ਼ੀ ਨੇ ਸਾਰਿਆਂ ਨੂੰ ਸਖਤ ਤੋਂ ਸਖਤ ਸਜ਼ਾ ਹੋਵੇ ਅਤੇ ਚੱਕੇ ਜਾਣ ਸਾਰੇ ਜਣੇ।
ਗੱਲ ਕਰਾਵਾਂਗੇ ਨਗਰ ਦੇ ਮੋਹਤਬਾਰ ਜਿਹੜੇ ਹੈਗੇ ਨੇ ਸਾਡੇ ਨਾਲ ਨੇ। ਸਰ, ਕੀ ਨਾਂ ਜੀ ਆਪਣਾ?
ਮੇਰਾ ਹਰਕਮਲ ਧਾਲੀਵਾਲ ਜੀ, ਸਰਪੰਚ ਪਿੰਡ ਨੱਥੂ ਮਾਜਰਾ।
ਸਰਕਾਰਾਂ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਚਿੱਟੇ ਦੀ ਨਾਮੁਰਾਦ ਬਿਮਾਰੀ ਨੂੰ ਕਹਿੰਦੇ ਨੇ ਖਤਮ ਕਰਤਾ Punjab ਦੇ ਵਿੱਚੋਂ। ਤਿੰਨ ਕੁ ਦਿਨ ਹੋਏ ਨੇ ਐਸਐਸਪੀ ਮਲੇਰਕੋਟਲਾ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਵੀ 70% ਚਿੱਟਾ ਖਤਮ ਕਰਤਾ। ਇਹਨੂੰ ਦੇਖ ਕੇ ਤਾਂ ਲੱਗਦਾ ਨਹੀਂ।
ਨਹੀਂ ਜੀ, ਦੇਖੋ ਗਰਾਊਂਡ ਲੈਵਲ ਤੇ ਹਲੇ ਵੀ ਜਿਹੜੇ ਦੋਸ਼ੀ ਨੇ ਉਹ ਵੇਚ ਰਹੇ ਨੇ ਜੀ, ਚਿੱਟਾ ਵਿਕ ਰਿਹਾ। ਸਾਡੇ ਨਾਲ ਦਾ ਇਲਾਕਾ ਹੈ, ਥਾਣਾ ਮਲੌਦ ਦੀ ਏਰੀਏ 'ਚ ਪੈਂਦਾ ਹੈ ਰਾਮਗੜ੍ਹ ਸਰਦਾਰਾਂ, ਅਤੇ ਇੱਥੇ ਸ਼ਰੇਆਮ ਵਿਕ ਰਿਹਾ ਜੀ, ਮਲੌਦ ਵਿਕ ਰਿਹਾ ਜੀ। ਮਤਲਬ ਹਲੇ ਕਈ ਇਲਾਕੇ ਹੈਗੇ ਨੇ ਜਿੱਥੇ ਵਿਕ ਰਿਹਾ ਜੀ।
ਮਲੌਦ ਪੁਲਿਸ ਵੀ ਬੜੇ ਬੜੇ ਦਾਅਵੇ ਕਰਦੇ ਆ ਵੀ ਰਾਮਗੜ੍ਹ ਸਰਦਾਰਾਂ ਵਿੱਚ ਨਸ਼ਾ ਅਸੀਂ ਖਤਮ ਕਰਤਾ।
ਨਹੀਂ ਦੇਖੋ, ਉਹਨਾਂ ਨੇ ਇੱਕ ਦੋ ਘਰ ਢਾਏ ਨੇ ਜੀ, ਪਰ ਆਪਾਂ ਪੰਜਾਬੀ ਮਾਂ ਬੋਲੀ 'ਚ ਕਹਿੰਦੇ ਆ ਵੀ ਕੁੱਤੇ ਦੀ ਪੂੰਛ ਨਹੀਂ ਸਿੱਧੀ ਹੁੰਦੀ ਜੀ। ਉਹਨਾਂ ਨੂੰ ਆਦਤ ਪੈ ਚੁੱਕੀ ਹੈ, ਜਿਹੜੇ ਇਹਦੇ ਪੈਡਲਰ ਹੈਗੇ ਨੇ ਜੀ, ਵੇਚਦੇ ਨੇ, ਉਹਨਾਂ ਨੇ ਆਪਦਾ ਇਹ ਜਿਹੜਾ ਵਪਾਰ ਬਣਾਇਆ ਹੋਇਆ ਜੀ, ਸੌਖਾ ਤਰੀਕਾ ਮਤਲਬ ਕਮਾਈਆਂ ਕਰਨ ਦਾ, ਅਤੇ ਉਹ ਨਹੀਂ ਸੁਧਰ ਸਕਦੇ ਜੀ।
ਕੀ ਆਪਣੇ ਪਿੰਡ ਵਿੱਚ ਵੀ ਕੋਈ ਨਸ਼ਾ ਤਸਕਰ ਇਹੋ ਜਿਹਾ ਹੈਗਾ ਜਿਹੜਾ ਚਿੱਟੇ ਦਾ ਕੰਮ ਕਰਦਾ, ਚਿੱਟਾ ਵੇਚਦਾ, ਵੀ ਇੱਥੋਂ ਇਹ ਮੁੰਡਿਆਂ ਨੇ ਨਸ਼ਾ ਲੈ ਕੇ ਇਸ ਬੱਚੇ ਨੂੰ ਜਿਹੜਾ ਪਿਆ?
ਨਹੀਂ ਦੇਖੋ, ਸਾਡੇ ਪਿੰਡ ਇੱਕ ਦੋ ਬੰਦੇ ਹੈਗੇ ਨੇ ਜਿਹੜੇ ਖਾਣ ਪੀਣ ਵਾਲੇ ਹੈਗੇ ਨੇ ਜੀ, ਜਿਹੜੇ ਮਤਲਬ ਇਸ ਕੇਸ 'ਚ ਇਨਵੋਲਵ ਹੋਏ ਨੇ ਜੀ, ਖਾਣ ਵਾਲੇ ਹੈਗੇ ਨੇ, ਪਰ ਸਾਡੇ ਕੋਈ ਵੇਚਣ ਵਾਲਾ ਨਹੀਂ ਸੀਗਾ ਜੀ। ਇਹਨਾਂ ਨੇ ਬਾਹਰੋਂ ਲਿਆਂਦਾ ਜੀ। ਹੁਣ ਪਹਿਲੀ ਤਫਤੀਸ਼ 'ਚ ਸ਼ਾਮਲ ਇਹੀ ਹੋਇਆ ਜੀ ਵੀ ਇਹਨਾਂ ਨੇ ਮਲੌਦ ਜਾਂ ਖਾਨਪੁਰ ਤੋਂ ਜਿਹੜਾ ਇਹ ਚਿੱਟਾ ਲੈ ਕੇ ਆਂਦਾ ਜੀ।
ਕੀ ਲੱਗਦਾ ਵੀ ਹੁਣ ਉਹਨਾਂ ਮੁੰਡਿਆਂ ਨੂੰ ਜਿਨ੍ਹਾਂ ਨੂੰ ਪੁਲਿਸ ਵੱਲੋਂ ਅਰੈਸਟ ਕੀਤਾ ਗਿਆ, ਉਹਨਾਂ ਦੇ ਤਫਤੀਸ਼ ਦੇ ਆਧਾਰ ਤੇ ਜਿਹੜੇ ਬੰਦੇ ਚਿੱਟਾ ਵੇਚਦੇ ਨੇ, ਜਿਹਨਾਂ ਤੋਂ ਲਿਆ ਕੇ ਇਸ ਬੱਚੇ ਦੀ ਜਾਨ ਦਾ ਕਾਲ ਬਣਿਆ, ਉਹਨਾਂ ਨੂੰ ਅਰੈਸਟ ਕੀਤਾ ਜਾਊਗਾ, ਉਹਨਾਂ ਦਾ ਧੰਦਾ ਬੰਦ ਕਰਵਾਇਆ ਜਾਊ?
ਜੀ ਬਿਲਕੁਲ ਚਾਹੀਦਾ ਵੀ ਇਹ ਹੈ, ਪ੍ਰਸ਼ਾਸਨ ਨੂੰ ਵੀ ਸਾਡੀ ਇਹੀ ਅਪੀਲ ਆ ਕਿ ਜਿਹੜੇ ਖਾਂਦੇ ਨੇ ਉਹ ਤਾਂ ਇੱਕ ਤਰ੍ਹਾਂ ਦੇ ਮਰੀਜ਼ ਨੇ, ਜੋ ਵੇਚਦੇ ਨੇ ਸਖਤ ਤੋਂ ਸਖਤ ਕਾਰਵਾਈ ਤਾਂ ਉਹਨਾਂ ਤੇ ਹੋਣੀ ਚਾਹੀਦੀ ਹੈ ਜਿਨ੍ਹਾਂ ਤੋਂ ਇਹਨਾਂ ਨੇ ਸਮਾਨ ਖਰੀਦਿਆ ਜੀ, ਅਤੇ ਜਿਹਦੇ ਨਾਲ ਕਰਕੇ ਇਹ 17 ਸਾਲ ਦੇ ਨੌਜਵਾਨ ਦਿਲਪ੍ਰੀਤ ਦੀ ਮੌਤ ਹੋਈ ਹੈ ਜੀ। ਸਾਡੀ ਅਪੀਲ ਹੈ ਪ੍ਰਸ਼ਾਸਨ ਨੂੰ ਕਿ ਉਹਨਾਂ ਲੋਕਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਬਾਕੀ ਕੰਮਾਂ ਵਾਸਤੇ ਤਾਂ ਮੈਂ ਦੇਖਿਆ ਧਰਨੇ ਲੱਗਦੇ ਦੇਖੇ ਨੇ, ਰੋਡ ਜਾਮ ਕਰਦੇ ਲੱਗਦੇ ਦੇਖੇ ਨੇ, ਇਸ ਨੌਜਵਾਨ ਦੀ ਮੌਤ ਦਾ ਇਨਸਾਫ ਲੈਣ ਵਾਸਤੇ ਕੀ ਲੋੜ ਪੈ ਗਈ ਆ ਵੀ ਇਹਦਾ ਧਰਨਾ ਲਾਉਣਾ ਪੈ ਗਿਆ? ਕੀ ਪੁਲਿਸ ਦੇ ਨਲਾਇਕੀ ਸਮਝਦੇ ਹੋ ਤੁਸੀਂ?
ਬਾਈ ਜੀ, ਪਰਸੋਂ ਇਹਦੀ ਡੈਥ ਹੋਈ ਹੈ ਜੀ, 2 ਵਜੇ ਦੇ ਕਰੀਬ ਉਹ ਜਿਹੜੇ ਦੋਸ਼ੀ ਸੀ ਇਹਨੂੰ ਮਤਲਬ ਘਰ ਦੇ ਬਾਹਰ ਸੁੱਟ ਕੇ ਚਲੇ ਗਏ ਜੀ। ਚਲੋ ਪਰਿਵਾਰ ਨੇ 2 ਘੰਟੇ ਆਪਦੇ ਹੱਥ ਪੱਲੇ ਮਾਰੇ, ਲੋਕਲ ਹਸਪਤਾਲਾਂ 'ਚ ਲੈ ਕੇ ਗਏ, ਪਰ ਨਹੀਂ ਚੱਲੇ। ਅਸੀਂ ਸ਼ਾਮ ਨੂੰ SHO ਸਾਹਿਬ ਕੋਲੇ ਗਏ ਜੀ। ਪਹਿਲਾਂ ਤਾਂ ਜੀ ਉਹ ਕਦੇ ਇੱਧਰ ਫੋਨ ਜੀ, ਕਦੇ ਇੱਧਰ, ਪਹਿਲਾਂ ਤਾਂ ਉਹਨਾਂ ਨੇ ਗੱਲ ਨਹੀਂ ਸੁਣੀ ਜੀ। ਫਿਰ SP ਸਾਹਿਬ ਨਾਲ ਰਾਬਤਾ ਕਾਇਮ ਕੀਤਾ ਜੀ, SP ਸਾਹਿਬ ਨੇ ਉਹਨਾਂ ਨੂੰ ਕਿਹਾ ਜੀ, ਤਾਂ ਗੱਲ ਸੁਣੀ।
ਤੇ ਹੋਰ ਥਾਣੇ ਦੇ ਅਫਸਰ ਜੀ ਪਹਿਲਾਂ ਪਿੰਡ ਪਹੁੰਚ ਚੁੱਕੇ ਨੇ, ਸਾਥੋਂ ਸਦਰ ਥਾਣਾ ਜੀ 1.5 ਕਿਲੋਮੀਟਰ ਆ, ਉਹ 1.5 ਘੰਟਾ, ਘੰਟਾ ਡੇਢ ਘੰਟਾ ਬਾਅਦ ਚ ਆਏ ਨੇ ਜੀ। ਤੇ ਉਸ ਤੋਂ ਬਾਅਦ ਜੀ ਜਦੋਂ ਬਾਡੀ ਜਮ੍ਹਾਂ ਕਰਾਉਣੀ ਸੀ, ਉਹਦੇ ਬਾਰੇ ਵੀ ਕਹਿ ਦਿੱਤਾ ਗਿਆ ਵੀ ਤੁਸੀਂ ਖੁਦ ਜਾ ਕੇ ਜਮ੍ਹਾਂ ਕਰਾਓ ਜੀ। ਤੇ ਮਤਲਬ ਅਸੀਂ ਆਪਦੀ ਜ਼ਿੰਮੇਵਾਰੀ ਤੇ ਉੱਥੇ ਬਾਡੀ ਜਮ੍ਹਾਂ ਕਰਾਈ ਹੈ ਜੀ। ਕੱਲ੍ਹ ਪੋਸਟਮਾਰਟਮ ਸੀਗਾ, ਸਾਰੀ ਸਵੇਰ ਤੋਂ 9 ਵਜੇ ਤੋਂ ਅਸੀਂ ਥਾਣੇ ਬੈਠੇ ਜੀ, 6 ਵਜੇ ਤੱਕ ਇਹਨਾਂ ਤੋਂ ਪੋਸਟਮਾਰਟਮ ਦੀ ਜੋ ਰਿਪੋਰਟ ਆ ਉਹ ਤਿਆਰ ਨਹੀਂ ਹੋਈ ਸੀਗੀ ਜੀ।
ਇੱਥੋਂ ਦੇਖ ਕੇ ਇਹ ਨਹੀਂ ਲੱਗਦਾ ਹੈਗਾ ਵੀ ਜਿੱਥੇ ਚਿੱਟੇ ਦੇ ਤਸਕਰਾਂ ਤੇ, ਚਿੱਟਾ ਵੇਚਣ ਵਾਲਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਉੱਥੇ ਅਜਿਹੇ ਅਫਸਰਾਂ ਤੇ ਜਿਹੜੇ ਜਾਣਬੁੱਝ ਕੇ ਹੈਰਾਨ ਕਰਦੇ ਨੇ, ਉਹਨਾਂ ਤੇ ਵੀ ਕਾਰਵਾਈ ਨਾਲ ਹੋਣੀ ਚਾਹੀਦੀ ਹੈ।
ਦੇਖੋ ਜੀ, ਇਹ ਹੀਨੀਅਸ ਕ੍ਰਾਈਮ ਸੀਗਾ, ਇਹਦੇ 'ਚ ਮਤਲਬ ਕੁਤਾਹੀ ਵਰਤਣ ਵਾਲੇ ਅਫਸਰਾਂ ਤੇ ਤਾਂ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਆ, ਇਹ ਜ਼ਰੂਰੀ ਆ ਜੀ। ਤਾਂ ਜੋ ਦੇਖੋ ਅੱਜ ਤਾਂ ਇਹ ਮਤਲਬ ਮੇਰਾ ਭਤੀਜਾ ਹੀ ਲੱਗਦਾ ਸੀ, ਘਰਾਂ 'ਚੋਂ ਸੀਗਾ ਜੀ, ਮਤਲਬ ਅੱਜ ਇਹਦੀ ਡੈਥ ਹੋਈ ਆ ਜੀ, ਕੱਲ੍ਹ ਨੂੰ ਹੋਰ ਬੱਚੇ ਨੇ ਛੋਟੇ ਜਿਹੜੇ ਨੇ ਉਹ ਵੀ ਮਤਲਬ ਇਸ ਚੀਜ਼ ਦਾ ਸ਼ਿਕਾਰ ਹੋ ਸਕਦੇ ਨੇ, ਤਾਂ ਇਹ ਜ਼ਰੂਰੀ ਆ ਮਤਲਬ ਜੀ, ਇਹ ਮਤਲਬ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਦੇਖੋ ਜੀ, ਕਿਤੇ ਨਾ ਕਿਤੇ ਪਰਿਵਾਰ ਦੇ ਵਿੱਚ ਤਾਂ ਜਿਹੜਾ ਹੈਗਾ ਸੋਗ ਹੈਗਾ, ਸਾਰੇ ਨਗਰ ਦੇ ਵਿੱਚ ਵੀ ਬਹੁਤ ਵੱਡਾ ਸੋਗ ਪਿਆ। ਇਸ ਨੌਜਵਾਨ ਦੀ ਚੜ੍ਹਦੀ ਉਮਰੇ ਜਿਹੜੀ ਹੈਗੀ ਆ ਮੌਤ ਹੋ ਜਾਂਦੀ ਆ, ਮੌਤ ਹੁੰਦੀ ਆ ਨਸ਼ੇ ਦੇ ਨਾਲ। ਪਰਿਵਾਰ ਦੇ ਦੱਸਣ ਮੁਤਾਬਕ ਕਹਿੰਦੇ ਨਸ਼ੇ ਦਾ ਆਦੀ ਵੀ ਹੈ ਨਹੀਂ ਸੀ, ਕੁਝ ਕੁ ਮੁੰਡਿਆਂ ਵੱਲੋਂ ਰਲ ਕੇ ਇਸ ਨੂੰ ਧੱਕੇ ਦੇ ਨਾਲ ਜਿਹੜਾ ਹੈਗਾ ਨਸ਼ੇ ਦੀ ਡੋਜ਼ ਦਿੱਤੀ ਗਈ ਆ।
ਅੱਜ ਜਿਹੜਾ ਇਹ ਅਸੀਂ ਮੌਕੇ ਤੇ ਪਹੁੰਚੇ ਹਾਂ, ਥਾਣਾ ਸਦਰ ਅਹਿਮਦਗੜ੍ਹ ਤੇ ਸਬ ਡਿਵੀਜ਼ਨ ਅਹਿਮਦਗੜ੍ਹ ਦੀ ਟੀਮ ਪੂਰੀ ਪਹੁੰਚੀ ਹੈ। ਇਹ ਇੱਕ ਜਿਹੜਾ ਫੱਲੇਵਾਲ ਤੇ ਰੁੜਕੀ ਰੋਹੀੜੇ ਦੇ ਵਿੱਚ ਜਿਹੜਾ ਜਾਮ ਲੱਗਿਆ ਸੀ, ਉਹਦੇ ਰਿਗਾਰਡਿੰਗ ਪਹੁੰਚੇ ਹਾਂ। ਇਹਦਾ ਮੇਨ ਕੰਟੈਕਸਟ ਹੈ ਜੀ, 95 ਨੰਬਰ ਇੱਕ FIR ਦਰਜ ਹੋਈ ਸੀ ਅੰਡਰ ਸੈਕਸ਼ਨ 105, 315, 21 ਬਾਈ NDPS act ਤੇ ਬਾਕੀ BNS ਤੇ ਸੀਗੇ। ਅੱਜ ਇਹਨਾਂ ਦਾ ਜਿਹੜਾ ਮੇਨ ਰੋਸ ਸੀਗਾ, ਉਹ ਇਹ ਸੀਗਾ ਕਿ ਪੁਲਿਸ ਵੱਲੋਂ ਜਿਹੜੀ ਕਾਰਵਾਈ ਆ ਉਹ ਠੀਕ ਤਰੀਕੇ ਨਾਲ ਨਹੀਂ ਕੀਤੀ ਜਾ ਰਹੀ। ਬਟ ਇਹਨਾਂ ਵੱਲੋਂ ਜਿਹੜੇ ਨਾਮ ਦਿੱਤੇ ਗਏ ਸੀ ਪਹਿਲੇ ਵਾਲੇ ਬਿਆਨ 'ਚ, ਉਹਦੇ 'ਚ ਤਿੰਨ ਨਾਮ ਦਿੱਤੇ ਗਏ ਸੀ ਬਾਈ ਨੇਮ, ਉਹਨਾਂ 'ਚੋਂ ਅਸੀਂ ਦੋ ਅਰੈਸਟ ਕਰ ਲਏ ਨੇ ਤੇ ਤੀਸਰੇ ਨੂੰ ਵੀ ਕਾਫੀ ਜਲਦੀ ਅਰੈਸਟ ਕਰਕੇ ਅਸੀਂ ਜਿਹੜੀ ਜੁਡੀਸ਼ਰੀ ਤੋਂ ਇਹਦੀ ਰਿਮਾਂਡ ਲੈ ਕੇ ਇਹਨਾਂ ਦੀ ਪੁੱਛਗਿੱਛ ਕੀਤੀ ਜਾਊਗੀ, ਤਾਂ ਜੋ ਸਹੀ ਜਿਹੜੀ ਡੈਥ ਹੋਈ ਹੈ ਉਹਦਾ ਕਾਰਨ ਪਤਾ ਲੱਗ ਸਕੇ। ਨਾਲ ਹੀ ਜਿਹੜੀ ਇਹਨਾਂ ਦੀ ਡਿਮਾਂਡ ਹੈ ਕਿ ਡੈਥ ਕਿਸ ਕਾਰਨ ਹੋਈ ਹੈ, ਉਹ ਵੀ ਸਾਨੂੰ ਕਾਰਨ ਜਿਹੜਾ ਹੈ ਉਹ ਅੱਜ ਪੋਸਟਮਾਰਟਮ ਹੋ ਕੇ, ਡਾਕਟਰੀ ਮੁਲਾਜ਼ਾ ਹੋ ਕੇ, ਸਪੈਸ਼ਲੀ ਇਹਦਾ SHO ਸਦਰ ਨੂੰ ਡਾਇਰੈਕਸ਼ਨ ਦਿੱਤੀ ਗਈ ਹੈ ਕਿ ਇਹਦਾ ਬੋਰਡ ਬਣਵਾਇਆ ਜਾਵੇ, ਤਾਂ ਜੋ ਮੈਡੀਕਲ ਕੰਡੀਸ਼ਨਸ ਹੈ ਬਾਡੀ ਦੀ ਉਹ ਸਹੀ ਤਰੀਕੇ ਨਾਲ ਪਤਾ ਲੱਗ ਜਾਏ ਤੇ ਘਰਦਿਆਂ ਨੂੰ ਇਹਨਾਂ ਦਾ ਸਹੀ ਪਤਾ ਲੱਗੇ ਕਿ ਜਿਹੜੀ ਡੈਥ ਹੈ ਅਸਲ ਕਾਰਨ ਕੀ ਹੋਇਆ। ਤੇ ਅਸੀਂ ਇਹਨਾਂ ਨੂੰ ਪੂਰਾ ਆਸ਼ਵਾਸਨ ਦਿੰਦੇ ਹਾਂ ਜੀ, ਜੋ ਵੀ ਇਹਨਾਂ ਦੀ ਮੰਗਾਂ ਨੇ, ਇਹਦਾ ਮੇਰਾ ਆਫਿਸ, SHO ਸਾਹਿਬ ਦਾ ਆਫਿਸ ਜਾਂ ਸਾਡੇ ਸਾਰੇ ਸੀਨੀਅਰ ਆਫੀਸਰਸ ਦਾ ਜਿਹੜਾ ਆਫਿਸ ਹੁੰਦਾ ਹੈ, ਹਮੇਸ਼ਾ ਉਹ ਖੁੱਲ੍ਹਾ ਹੁੰਦਾ ਹੈ। ਆਪਣੀ ਇਹ ਗ੍ਰੀਵੈਂਸ ਜੇ ਵੀ ਹੁੰਦੀ ਹੈ, ਆਪਣੀ ਆ ਕੇ ਦੱਸ ਸਕਦੇ ਨੇ। ਤੇ ਜੇ ਇਹਨਾਂ ਨੂੰ ਮੈਂ ਪੂਰਾ ਵਿਸ਼ਵਾਸ ਦਿਵਾਉਂਦਾ ਕਿ ਇਹਨਾਂ ਦੀ ਅੱਗੇ ਤੋਂ ਵੀ ਜਿਹੜੀ ਇਸ ਮਸਲੇ 'ਚ ਵੀ ਜਾਂ ਕਿਸੇ ਵੀ ਹੋਰ ਲੀਗਲ ਜਿਹੜਾ ਇਹਨਾਂ ਦਾ ਹੱਕ ਹੈ, ਉਹਦੇ ਆਧਾਰ ਤੇ ਇਹਨਾਂ ਦੀ ਪੂਰੀ ਸਹਾਇਤਾ ਕੀਤੀ ਜਾਊਗੀ।
ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਮੁੰਡੇ ਦੀ ਮੌਤ ਹੋਈ ਹੈ ਨਸ਼ੇ ਦੀ ਓਵਰਡੋਜ਼ ਨਾਲ ਜੀ। ਕੀ ਕਹਿਣਾ ਸਰ?
ਬੜੀ ਦੁੱਖ ਦੀ ਗੱਲ ਹੈ, ਇੱਕ ਨੌਜਵਾਨ ਬੰਦੇ ਦੀ ਡੈਥ ਹੋਣਾ, ਬੱਚਾ ਹੈ। ਕੱਲ੍ਹ ਤਕਰੀਬਨ 9:30 ਵਜੇ ਦੇ ਸਾਡੇ ਕੋਲੇ ਆ ਕੇ ਫੱਲੇਵਾਲ ਦੀ ਪੰਚਾਇਤ ਦੇ ਇਤਲਾਹ ਦਿੱਤੀ ਵੀ ਸਾਡੇ ਬੇਟੇ ਨੂੰ ਕੁਛ ਬੰਦੇ ਨੇ ਜਿਹੜੇ ਗੇਟ 'ਤੇ ਉਤਾਰ ਗਏ, ਜਿਸ ਦੇ ਆਧਾਰ 'ਤੇ ਮੈਂ ਸਮੇਤ ਪੁਲਿਸ ਪਾਰਟੀ ਦੇ ਪਿੰਡ ਫੱਲੇਵਾਲ ਗਿਆ। ਅਸੀਂ ਡੈੱਡ ਬੋਡੀ ਦਾ ਮੁਲਾਜ਼ਾ ਕੀਤਾ। ਉੱਥੇ ਕਿਹਾ ਗਿਆ ਵੀ ਤੁਸੀਂ ਜਿਹਦੇ ਵੀ ਵਿਰੁੱਧ ਕਾਰਵਾਈ ਕਰਾਉਣੀ ਆ, ਤੁਸੀਂ ਸਾਨੂੰ ਬਿਆਨ ਲਿਖਾਓ। ਪਰ ਉਹ ਉਸ ਟਾਈਮ ਉਹਨਾਂ ਨੇ ਕਿਹਾ ਵੀ ਸਾਨੂੰ ਹਾਲੇ ਕੁਝ ਬੰਦਿਆਂ ਦਾ ਪਤਾ ਨਹੀਂ ਕਿਹਦੇ ਕਿਹਦੇ ਨਾਲ ਨਹੀਂ ਸੀ, ਅਸੀਂ ਸਵੇਰੇ ਬਿਆਨ ਲਿਖਾਵਾਂਗੇ। ਸਵੇਰੇ ਅਸੀਂ ਇਹਨਾਂ ਨੂੰ ਬੁਲਾਇਆ, ਤਕਰੀਬਨ 9:30 ਵਜੇ ਸਰਪੰਚ ਦਾ ਫੋਨ ਆਇਆ ਵੀ ਮੈਂ ਮੀਟਿੰਗ 'ਚ ਹਾਂ, ਅਤੇ ਇਹ ਸਾਡੇ ਕੋਲੇ 10:30 ਵਜੇ ਆਇਆ। ਅਸੀਂ ਜੋ ਇਹਨਾਂ ਨੇ ਕਿਹਾ ਬਿਆਨ ਲਿਖਿਆ। ਥਾਣੇ ਦੇ ਵਿੱਚ ਅੱਜ ਸਾਰਾ ਦਿਨ ਲਾਈਟ ਨਹੀਂ ਸੀ, ਜਿਹੜਾ ਮੁੱਖ ਕਾਰਨ ਬਣਿਆ ਨਾ, ਉਹ ਸਾਰਾ ਦਿਨ ਲਾਈਟ ਨਹੀਂ ਸੀਗੀ। ਫਿਰ ਇਹਨਾਂ ਨੇ ਜਿਹੜਾ ਜੋ ਬਿਆਨ ਲਿਖਾਇਆ, ਪਿੰਡ ਨੱਥੂਵਾਲ ਦੇ ਜਸ਼ਨ ਸਿੰਘ ਅਤੇ ਮਨਵੀਰ ਸਿੰਘ ਅਤੇ ਇੱਕ ਅਮਰਵੀਰ ਬਾਬਾ, ਉਹਨਾਂ ਦਾ ਕਹਿਣਾ ਸੀ ਵੀ ਸਾਡਾ ਮੁੰਡਾ ਇਹਨਾਂ ਦੇ ਨਾਲ ਜਾਂਦਾ ਸੀਗਾ ਅਤੇ ਇਹੀ ਨਸ਼ਾ ਵਗੈਰਾ ਕਰਦੇ ਸੀਗੇ। ਸਾਨੂੰ ਸ਼ੱਕ ਨਹੀਂ ਸੀ ਸਾਡੇ ਬੇਟੇ ਦੇ ਉੱਤੇ ਵੀ ਇਹਨਾਂ ਨੇ ਹੀ ਸਾਡੇ ਬੇਟੇ ਨੂੰ ਨਸ਼ੇ ਦੇ ਕੇ ਦਿੱਤਾ ਅਤੇ ਜਿਸ ਕਰਕੇ ਉਹਦੀ ਮੌਤ ਹੋਈ ਹੈ, ਜਿਹਦੇ ਆਧਾਰ 'ਤੇ ਅਸੀਂ ਮੁਕੱਦਮਾ ਨੰਬਰ ਦਾ ਦਰਜ ਕਰਤਾ। ਦਰਜ ਕਰਨ ਤੋਂ ਬਾਅਦ ਪੂਰੇ ਡਾਕੂ।